ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦਾ ਨਵ ਜਮਹੂਰੀ ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਥੀਓ, ਆਪਾਂ ਇੱਕ ਮਿੰਟ ਲਈ ਮੌਨ ਧਾਰ ਕੇ ਝੰਡੇ ਦੀ ਰਸਮ ਆ ਜਿਹੜੀ ਉਹ ਕਰਕੇ, ਉਸ ਤੋਂ ਬਾਅਦ ਚ ਸਾਰੇ ਸਾਥੀ ਪੰਡਾਲ ਦੇ ਵਿੱਚ ਜਾਣਗੇ ਔਰ ਆਪਣੀ ਜਿਹੜੀ ਕਾਰਵਾਈ ਹੈ ਉਹ ਆਪਾਂ ਸ਼ੁਰੂ ਕਰਾਂਗੇ। ਦੋ ਮਿੰਟ ਦਾ ਮੌਨ ਧਾਰਾਂਗੇ ਔਰ ਸਟੇਜ ਤੋਂ ਸਾਥੀ ਤਾਰਾ ਸਿੰਘ ਛਾਜਲੀ ਉਹ ਸ਼ਰਧਾਂਜਲੀ ਦਾ ਗੀਤ ਆ ਜਿਹੜਾ ਉਹ ਪੇਸ਼ ਕਰਨਗੇ। ਆਪਾਂ ਦੋ ਮਿੰਟ ਲਈ ਮੌਨ ਧਾਰ ਕੇ ਸਾਰੇ ਸਾਥੀ ਜਿਹੜੇ ਬਾਹਰ ਖੜੇ ਆ ਉਹ ਯਾਦਗਾਰ ਦੇ ਵਿੱਚ ਅੰਦਰ ਆ ਜਾਣ। ਨਾਰੇ ਦੇ ਨਾਲ ਹੀ ਆਪਾਂ
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਵੇਂ ਸਾਥੀ ਸੁਖਮੰਦਰ ਸਿੰਘ ਹੋਰਾਂ ਨੇ ਬੇਨਤੀ ਕੀਤੀ ਹੈ ਕਿ ਉਹ ਯਾਦਗਾਰ ਦੇ ਅੰਦਰ, ਯਾਦਗਾਰ ਦੀ ਚਾਰ ਦੀਵਾਰੀ ਦੇ ਅੰਦਰ ਸਾਰੇ ਸਾਥੀ ਚਲੇ ਜਾਣ ਔਰ ਜਿਹੜੇ ਵੀ ਵੀਰ
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ,
ਸ਼ਰਧਾਂਜਲੀ ਸਮੇਂ ਦੇ ਦੌਰਾਨ ਜ਼ਰੂਰ ਮੌਨ ਰੱਖਣ।
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਕਾਮਰੇਡ ਸ਼ੇਰੀ ਤੈਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਕਾਮਰੇਡ ਸ਼ੇਰੀ ਤੈਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ। ਸਾਥੀਓ, ਆਪਾਂ ਇੱਕ ਮਿੰਟ ਦਾ ਮੌਨ ਧਾਰਾਂਗੇ ਨਾਰੇ ਤੋਂ ਬਾਅਦ ਤੇ ਨਾਰੇ ਦੇ ਨਾਲ ਹੀ ਮੌਨ ਆ ਜਿਹੜਾ ਉਹ ਖੁੱਲੂਗਾ ਤੇ ਇਹਦੇ ਵਿੱਚ ਗੀਤ ਚੱਲੂਗਾ ਤਾਰਾ ਸਿੰਘ ਛਾਜਲੀ। ਕਾਮਰੇਡ ਸ਼ੇਰੀ ਨੂੰ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ। ਸੋ ਮੌਨ ਦਾ ਸਮਾਂ ਸ਼ੁਰੂ ਹੈ। ਸਾਥੀ ਤਾਰਾ ਸਿੰਘ ਛਾਜਲੀ ਸ਼ਰਧਾਂਜਲੀ ਗੀਤ ਨਾਲ ਨਾਲ ਗਾਣਗੇ।
ਚੜਨ ਵਾਲਿਓ ਹੱਕਾਂ ਦੀ ਸੇਜ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜਾਉਣ ਲੱਗਿਆ। ਓ ਤੁਹਾਡੀ ਯਾਦ ਵਿੱਚ ਬੈਠ ਕੇ ਹੋ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗਿਆ। ਤੁਹਾਨੂੰ ਮਿਲੂ ਹੰਗਾਰਾ ਸੰਸਾਰ ਵਿੱਚੋਂ, ਉਹ ਮੁੱਲ ਬੰਨਿਆ ਤੁਸੀਂ ਕਹਾਣੀਆਂ ਦਾ। ਓ।
ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਓਏ ਮੁੱਲ ਤਾਰਾਂਗੇ ਉਹਨਾਂ ਕੁਰਬਾਨੀਆਂ ਦਾ। ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਉਹ ਬਲਦੀ ਚਿਖਾ ਹੁਣ ਠੰਡੀ ਨੀ ਹੋਣ ਦੇਣੀ। ਓ ਗਰਮ ਰੱਖਾਂਗੇ ਦਾਰ ਕੁਰਬਾਨੀਆਂ ਦਾ, ਲਹਿਰ ਹੱਕਾਂ ਦੀ ਠੰਡੀ ਨੀ ਹੋਣ ਦੇਣੀ। ਖੇਡਣ ਜਾਣਗੇ ਹੜਾਂ ਦੀ ਹਿੱਕੀ ਅੰਦਰ, ਉਹ ਸਿਰੀ ਜ਼ੁਲਮ ਦੀ ਚੱਟੀ ਨੀ ਹੋਣ ਦੇਣੀ। ਓ ਸਾਮਰਾਜ ਦੀ ਮੰਡੀ ਆਜ ਹਿੰਦ ਹੋਇਆ, ਇਹਨੂੰ ਲੋਥਾਂ ਦੀ ਮੰਡੀ ਨੀ ਹੋਣ ਦੇਣੀ। ਇਹਨੂੰ ਲੋਥਾਂ ਦੀ ਮੰਡੀ ਨੀ ਹੋਣ ਦੇਣੀ। ਸ਼ਹੀਦੋ ਤੁਹਾਡਾ ਕਾਜ ਅਧੂਰਾ,
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰਾ।
ਸ਼ਹੀਦੋ ਤੁਹਾਡਾ ਕਾਜ ਅਧੂਰਾ,
ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰਾ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸ਼ਹੀਦੋ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਕਾਮਰੇਡ ਸ਼ੇਰੀ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਭਾਰਤ ਦਾ ਨਵ ਜਮਹੂਰੀ ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜ।